ਸਤਿ ਸ਼੍ਰੀ ਅਕਾਲ, ਮੈਂ Sarbjeet Singh Sidhu ਤੇ ਤੁਸੀਂ ਦੇਖ ਰਹੇ ਹੋ ਖੇਤੀਬਾੜੀ ਅਪਡੇਟ। ਅੱਜ ਅਸੀਂ ਗੱਲਬਾਤ ਕਰਾਂਗੇ ਕਿ ਬਾਸਮਤੀ ਨੂੰ ਭੁਰੜ ਰੋਗ ਤੋਂ ਕਿਵੇਂ ਬਚਾਇਆ ਜਾ ਸਕਦਾ ਹੈ। ਭੁਰੜ ਰੋਗ ਦੀਆਂ ਨਿਸ਼ਾਨੀਆਂ। ਇਸ ਬਿਮਾਰੀ ਦੇ ਵੱਖ-ਵੱਖ ਲੱਛਣ ਪੱਤਿਆਂ ਅਤੇ ਮੁੰਜਰਾਂ ਉੱਪਰ ਵੱਖ-ਵੱਖ ਸਮੇਂ ਤੇ ਦਿਖਾਈ ਦਿੰਦੇ ਹਨ। ਇਸ ਦੇ ਪਹਿਲੇ ਲੱਛਣ ਪੱਤਿਆਂ ਉੱਪਰ ਸਲੇਟੀ ਰੰਗ ਦੇ ਧੱਬੇ, ਜਿਨ੍ਹਾਂ ਦੇ ਸਿਰੇ ਤੇ ਭੂਰੇ ਰੰਗ ਦੇ, ਵਿਚਕਾਰੋਂ ਚੌੜੇ ਅਤੇ ਸਿਰਿਆਂ ਵਾਲੇ ਨੁਕੀਲੇ ਹੁੰਦੇ ਹਨ। ਕਈ ਵਾਰ ਇਹ ਧੱਬੇ ਦੇਖਣ ਨੂੰ ਭੂਰੇ ਧੱਬਿਆਂ ਤੇ ਰੋਗ ਵਾਂਗ ਹੀ ਲੱਗਦੇ ਹਨ, ਪਰ ਭੂਰੇ ਧੱਬੇ ਅੱਖ ਦੇ ਆਕਾਰ ਵਰਗੇ ਹੁੰਦੇ ਹਨ ਅਤੇ ਹਰ ਧੱਬੇ ਦੇ ਆਲੇ-ਦੁਆਲੇ ਇੱਕ ਪੀਲੇ ਰੰਗ ਦਾ ਘੇਰਾ ਹੁੰਦਾ ਹੈ, ਜਦਕਿ ਇਹ ਪੀਲੇ ਰੰਗ ਦਾ ਘੇਰਾ ਭੁਰੜ ਰੋਗ ਦੇ ਧੱਬਿਆਂ ਦੇ ਆਲੇ-ਦੁਆਲੇ ਨਹੀਂ ਹੁੰਦਾ। ਕਈ ਵਾਰ ਮੁੰਜਰਾਂ ਨਿਸਰਨ ਤੋਂ ਬਾਅਦ ਮੁੰਜਰਾਂ ਦੇ ਮੁੱਢ ਉੱਪਰ ਕਾਲੇ ਰੰਗ ਦੇ ਦਾਗ ਪੈ ਜਾਂਦੇ ਹਨ ਅਤੇ ਮੁੰਜਰਾਂ ਗਲ ਕੇ ਟੁੱਟ ਜਾਂਦੀਆਂ ਹਨ। ਇਸ ਸਮੇਂ ਬਿਮਾਰੀ ਨੂੰ ਕਾਬੂ ਕਰਨਾ ਬਹੁਤ ਹੀ ਮੁਸ਼ਕਲ ਹੋ ਜਾਂਦਾ ਹੈ ਅਤੇ ਫਸਲ ਨੂੰ ਭਾਰੀ ਨੁਕਸਾਨ ਹੁੰਦਾ ਹੈ। ਇਸ ਲੱਛਣ ਨੂੰ ਕਿਸਾਨ ਆਮ ਤੌਰ ਤੇ ਗਰਦਨ ਮਰੋੜ ਕਹਿੰਦੇ ਹਨ। ਬਿਮਾਰੀ ਲਈ ਅਨੁਕੂਲ ਹਾਲਾਤ। ਅੱਜ ਕੱਲ੍ਹ ਚੱਲ ਰਿਹਾ ਮੌਸਮ ਭੁਰੜ ਰੋਗ ਲਈ ਬਹੁਤ ਅਨੁਕੂਲ ਹੈ ਅਤੇ ਪੱਤਿਆਂ ਉੱਤੇ ਭੁਰੜ ਰੋਗ ਦਾ ਸ਼ੁਰੂਆਤੀ ਹਮਲਾ ਕਿਤੇ-ਕਿਤੇ ਵੇਖਣ ਵਿੱਚ ਆ ਰਿਹਾ ਹੈ। ਪੌਦਾ ਰੋਗ ਵਿਭਾਗ ਦੁਆਰਾ ਕੀਤੇ ਗਏ ਸਰਵੇਖਣਾਂ ਦੌਰਾਨ ਜ਼ਿਲ੍ਹਾ ਸੰਗਰੂਰ, ਪਟਿਆਲਾ, ਸ਼੍ਰੀ ਮੁਕਤਸਰ ਸਾਹਿਬ ਅਤੇ ਫਾਜ਼ਿਲਕਾ ਵਿੱਚ ਘੱਟ ਤੀਬਰਤਾ ਵਿੱਚ ਦਰਜ ਕੀਤਾ ਗਿਆ। ਇਹ ਰੋਗ ਬਿਮਾਰੀ ਵਾਲੇ ਬੀਜ ਨਾਲ, ਨਾਈਟ੍ਰੋਜਨ ਖਾਦਾਂ ਦੀ ਲੋੜ ਨਾਲੋਂ ਵੱਧ ਵਰਤੋਂ, ਫਸਲ ਨੂੰ ਹਵਾ, ਠੰਡੀਆਂ ਰਾਤਾਂ, ਸਿੱਲ ਵਾਲੇ ਮੌਸਮ ਅਤੇ ਬਾਰਿਸ਼ਾਂ ਦੇ ਦਿਨਾਂ ਵਿੱਚ ਜਦੋਂ ਹਵਾ ਵਿੱਚ ਨਮੀ ਦੀ ਮਾਤਰਾ ਜ਼ਿਆਦਾ ਹੋਵੇ, ਵੱਧ ਫੈਲਦਾ ਹੈ। ਰੋਕਥਾਮ ਅਤੇ ਸਾਵਧਾਨੀਆਂ। ਇੰਨੀ ਦਿਨੀਂ ਆਪਣੇ ਖੇਤਾਂ ਦਾ ਲਗਾਤਾਰ ਸਰਵੇਖਣ ਕਰਦੇ ਰਹੋ। ਜਿਨ੍ਹਾਂ ਖੇਤਾਂ ਵਿੱਚ ਪਿਛਲੇ ਸਾਲਾਂ ਦੌਰਾਨ ਭੁਰੜ ਰੋਗ ਦਾ ਹਮਲਾ ਪਾਇਆ ਗਿਆ ਸੀ, ਉਹਨਾਂ ਇਲਾਕਿਆਂ ਵਿੱਚ ਫਸਲ ਦੇ ਗੋਹ ਵਿੱਚ ਆਉਣ ਸਮੇਂ ਇੰਡੋਫਿਲਜ਼ੇਡ ਅਠੱਤਰ ਪਚੱਤਰ ਘੁਲਣਸ਼ੀਲ ਪੰਜ ਸੌ ਗ੍ਰਾਮ ਪ੍ਰਤੀ ਦੋ ਸੌ ਲੀਟਰ ਪਾਣੀ ਦੇ ਹਿਸਾਬ ਨਾਲ ਛਿੜਕਾਅ ਕਰੋ। ਦੂਜਾ ਛਿੜਕਾਅ ਦਸ ਬਾਰਾਂ ਦਿਨਾਂ ਦੇ ਵਕਫੇ ਤੇ ਕਰੋ। ਉੱਲੀਨਾਸ਼ਕ ਦਵਾਈਆਂ ਦਾ ਛਿੜਕਾਅ ਫਸਲ ਪੱਕਣ ਤੋਂ ਤੀਹ ਪੈਂਤੀ ਦਿਨ ਪਹਿਲਾਂ ਕਰੋ, ਜਦਕਿ ਆਖਰੀ ਛਿੜਕਾਅ ਫਸਲ ਪੱਕਣ ਤੋਂ ਪੱਚੀ ਅਠਾਈ ਦਿਨ ਪਹਿਲਾਂ ਬਿਲਕੁਲ ਬੰਦ ਕਰ ਦਿਓ, ਕਿਉਂਕਿ ਲੇਟ ਛਿੜਕਾਅ ਬੇਅਸਰ ਹੁੰਦੇ ਹਨ ਅਤੇ ਉੱਲੀਨਾਸ਼ਕਾਂ ਦੀ ਰਹਿੰਦ ਖੂੰਹਦ ਵੀ ਦਾਣਿਆਂ ਵਿੱਚ ਰਹਿ ਜਾਂਦੀ ਹੈ। ਫਸਲ ਨੂੰ ਹਲਕਾ ਪਾਣੀ ਲਗਾਉਂਦੇ ਰਹੋ ਤਾਂ ਕਿ ਸੋਕਾ ਨਾ ਲੱਗੇ, ਕਿਉਂਕਿ ਸੋਕਾ ਭੁਰੜ ਰੋਗ ਨੂੰ ਵਧਾਉਂਦਾ ਹੈ। ਗੈਰ ਸਿਫਾਰਸ਼ੀ ਅਤੇ ਪੰਜਾਬ ਸਰਕਾਰ ਵੱਲੋਂ ਪਾਬੰਦੀਸ਼ੁਦਾ ਉੱਲੀਨਾਸ਼ਕ ਦਵਾਈਆਂ ਜਿਵੇਂ ਕਿ ਟਰਾਈਸਾਈਕਲਾਜ਼ੋਲ, ਪ੍ਰੋਪੀਕੋਨਾਜ਼ੋਲ, ਹੈਕਸਾਕੋਨਾਜ਼ੋਲ, ਕਾਰਬੈਂਡਾਜ਼ੈਮ, ਆਈਸੋਪ੍ਰੋਥਾਈਲੇਨ ਬਿਲਕੁਲ ਨਾ ਵਰਤੋ।
ਛਿੜਕਾਅ ਕਰਨ ਲਈ ਉੱਲੀ ਨਾਸ਼ਕਾਂ ਅਤੇ ਪਾਣੀ ਦੀ ਮਾਤਰਾ ਸਿਫਾਰਸ਼ ਅਨੁਸਾਰ ਹੀ ਕਰੋ, ਕਿਉਂਕਿ ਜੇਕਰ ਦਵਾਈ ਜਾਂ ਪਾਣੀ ਦੀ ਮਾਤਰਾ ਸਿਫਾਰਸ਼ ਨਾਲੋਂ ਵੱਧ ਜਾਂ ਘੱਟ ਹੋਵੇ ਤਾਂ ਬਿਮਾਰੀ ਦੀ ਰੋਕਥਾਮ ਚੰਗੀ ਤਰ੍ਹਾਂ ਨਹੀਂ ਹੁੰਦੀ। ਇਹਨਾਂ ਕੁਝ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਭੁਰੜ ਰੋਗ ਕਾਰਨ ਹੋਣ ਵਾਲੇ ਨੁਕਸਾਨ ਦੇ ਨਾਲ-ਨਾਲ ਉੱਲੀ ਨਾਸ਼ਕਾਂ ਦੀ ਦੁਰਵਰਤੋਂ ਕਾਰਨ ਨਿਰਯਾਤ ਵਿੱਚ ਆ ਰਹੀਆਂ ਮੁਸ਼ਕਲਾਂ ਤੋਂ ਵੀ ਬਚਿਆ ਜਾ ਸਕਦਾ ਹੈ।